ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ, ਤਾਂ ਉਹਦੇ ਕੋਲ ਇੱਕ ਬਲਦ ਸੀ। ਉਹ ਬਲਦ ਦੀ ਮਦਦ ਦੇ ਨਾਲ ਆਪਣੀ ਖੇਤੀਬਾੜੀ ਦਾ ਕੰਮ ਕਰਦਾ, ਹਲ ਚਲਾਉਂਦਾ ਤੇ ਆਪਣਾ ਪੇਟ ਪਾਲਦਾ। ਤਾਂ ਹੁਣ ਹੌਲੀ-ਹੌਲੀ ਸਮੇਂ ਦੇ ਨਾਲ ਉਹਦਾ ਬਲਦ ਹੈ ਜਿਹੜਾ, ਉਹ ਬੁੱਢਾ ਹੋ ਗਿਆ ਸੀ। ਉਹਦੇ ਤੋਂ ਉਸ ਤਰ੍ਹਾਂ ਨਾਲ ਹੁਣ ਕੰਮ ਨਹੀਂ ਸੀ ਹੁੰਦਾ। ਪਰ ਕਿਸਾਨ ਦੇ ਕੋਲ ਉਹ ਬਹੁਤ ਲੰਮਾ ਸਮਾਂ ਰਿਹਾ ਤਾਂ ਉਹਦੇ ਕੰਮ ਵੀ ਬਹੁਤ ਕੀਤਾ, ਤਾਂ ਕਿਸਾਨ ਨੇ ਹਲੇ ਵੀ ਉਹਨੂੰ ਆਪਣੇ ਨਾਲ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੇ ਇੱਕ ਹੋਰ ਬਲਦ ਲੈ ਆਂਦਾ, ਆਪਣਾ ਕੰਮਕਾਰ ਉਹਦੇ ਨਾਲ ਕਰਨਾ ਸ਼ੁਰੂ ਕਰਤਾ ਤੇ ਦੂਸਰਾ ਬਲਦ ਹੈ ਜਿਹੜਾ ਬੁੱਢਾ ਹੋ ਗਿਆ ਸੀ, ਉਹ ਇੱਕ ਪਾਸੇ ਬੈਠਾ ਰਹਿੰਦਾ। ਇਹ ਉਸ ਜਿਹੜਾ ਕਿਸਾਨ ਹੈ, ਉਹਦੇ ਘਰ ਦੇ ਥੋੜ੍ਹੀ ਹੀ ਦੂਰ ਇੱਕ ਖੂਹ ਸੀ। ਖੂਹ ਹੈ ਜਿਹੜਾ, ਉਹ ਹੁਣ ਸੁੱਕਿਆ ਹੋਇਆ ਸੀ, ਉਹਦੇ ਵਿੱਚ ਪਾਣੀ ਹੈ ਨਹੀਂ ਸੀ। ਤਾਂ ਇੱਕ ਦਿਨ ਉਹਨੂੰ ਬੜੀ ਆਵਾਜ਼ ਸੁਣਾਈ ਦਿੱਤੀ, ਜ਼ੋਰਦਾਰ ਆਵਾਜ਼ ਸੀ। ਕਿਸਾਨ ਨੇ ਆਸੇ-ਪਾਸੇ ਨਿਗਾਹ ਮਾਰੀ ਕਿ ਕੀ ਹੋ ਗਿਆ ਹੋਣਾ, ਤਾਂ ਉਹਨੂੰ ਲੱਗਿਆ ਕਿ ਖੂਹ ਦੇ ਵਿੱਚੋਂ ਕੋਈ ਆਵਾਜ਼ ਆ ਰਹੀ ਹੈ। ਤਾਂ ਉਹ ਖੂਹ ਦੇ ਕੋਲ ਗਿਆ ਤੇ ਉਹਨੇ ਵੇਖਿਆ ਕਿ ਉਹਦਾ ਬੁੱਢਾ ਬਲਦ ਹੈ ਜਿਹੜਾ, ਉਹ ਖੂਹ 'ਚ ਡਿੱਗ ਪਿਆ ਸੀ। ਹੁਣ ਕਿਸਾਨ ਬਹੁਤ ਉਦਾਸ ਸੀ, ਕਿਉਂਕਿ ਖੂਹ ਹੈ ਜਿਹੜਾ, ਉਹ ਬਹੁਤ ਡੂੰਘਾ ਸੀ। ਹੁਣ ਉਹ ਬੁੱਢੇ ਬਲਦ ਨੂੰ ਖੂਹ ਦੇ ਵਿੱਚੋਂ ਕਿਵੇਂ ਕੱਢੇ? ਉਹਨੇ ਬਹੁਤ ਸੋਚ ਵਿਚਾਰ ਕੀਤੀ ਕਿ ਮੈਂ ਕਿਸ ਤਰ੍ਹਾਂ ਨਾਲ ਇਹਨੂੰ ਖੂਹ ਦੇ ਵਿੱਚੋਂ ਕੱਢਾਂ, ਤਾਂ ਉਹਦਾ ਕੋਈ ਉਹਨੂੰ ਹੱਲ ਨਾ ਮਿਲਿਆ। ਤਾਂ ਸੋਚ ਵਿਚਾਰ ਕਰਨ ਤੋਂ ਬਾਅਦ ਉਹਦੇ ਦਿਮਾਗ ਦੇ ਵਿੱਚ ਇਹੀ ਆਇਆ ਕਿ ਇਹ ਬਲਦ ਹੁਣ ਬੁੱਢਾ ਹੋ ਗਿਆ, ਮੇਰੇ ਕਿਸੇ ਕੰਮ ਦਾ ਵੀ ਨਹੀਂ ਰਿਹਾ। ਹੁਣ ਇਹਨੇ ਮਰ ਤਾਂ ਜਾਣਾ ਹੀ ਹੈ ਇੱਕ ਨਾ ਇੱਕ ਦਿਨ। ਮੈਂ ਤਾਂ ਇਹਨੂੰ ਸਿਰਫ ਇਸ ਕਰਕੇ ਕੋਲ ਰੱਖਿਆ ਹੋਇਆ ਸੀ ਕਿ ਮੈਂ ਇਹਦੇ ਤੋਂ ਬੜਾ ਕੰਮ ਲਿਆ, ਪਰ ਹੁਣ ਜੇ ਆਪ ਹੀ ਖੂਹ ਦੇ ਵਿੱਚ ਡਿੱਗ ਪਿਆ, ਕੋਈ ਕੱਢਣ ਦਾ ਮੇਰੇ ਕੋਲ ਹੀਲਾ ਵੀ ਨਹੀਂ ਕਿ ਮੈਂ ਇਹਨੂੰ ਕਿਵੇਂ ਕੱਢਾਂ, ਤਾਂ ਫਿਰ ਕਿਉਂ ਨਾ ਮੈਂ ਇਹਨੂੰ ਖੂਹ 'ਚ ਹੀ ਰਹਿਣ ਦਾਂ, ਆਪੇ ਮਰ ਜਾਊਗਾ। ਤਾਂ ਉਹਨੇ ਇਹ ਕੀਤਾ ਕਿ ਆਸੇ-ਪਾਸੇ ਹੈ ਜਿਹੜੀ ਉਹ ਮਿੱਟੀ ਇਕੱਠੀ ਕਰਨੀ ਸ਼ੁਰੂ ਕਰਤੀ। ਉਹਨੂੰ ਸੋਚਿਆ ਕਿ ਮੈਂ ਉਹਦੇ ਉੱਤੇ ਮਿੱਟੀ ਪਾ ਦੂੰਗਾ, ਜਦੋਂ ਮੈਂ ਮਿੱਟੀ ਪਾਊਂਗਾ ਤਾਂ ਉਹ ਮਿੱਟੀ ਦੇ ਹੇਠਾਂ ਦੱਬਿਆ ਜਾਊਗਾ ਤੇ ਆਪੇ ਮਰ ਜਾਊਗਾ। ਨਹੀਂ ਤਾਂ ਕਿੰਨੇ ਦਿਨ ਉਹ ਅੰਦਰ ਹੀ ਆਵਾਜ਼ਾਂ ਹੈ ਜਿਹੜੀਆਂ, ਉਹ ਮੈਨੂੰ ਤੰਗ ਕਰਦੀਆਂ ਰਹਿਣਗੀਆਂ, ਕਿਉਂਕਿ ਉਹ ਬੋਲੂਗਾ ਤਾਂ ਸਹੀ। ਤਾਂ ਉਹਨੇ ਹੌਲੀ-ਹੌਲੀ ਕਰਕੇ ਮਿੱਟੀ ਇਕੱਠੀ ਕਰਨੀ ਸ਼ੁਰੂ ਕਰਤੀ ਤੇ ਉਹ ਖੂਹ ਦੇ ਵਿੱਚ ਉਹਨੇ ਸੁੱਟਣੀ ਸ਼ੁਰੂ ਕਰਤੀ।
ਹੁਣ ਖੂਹ ਦੇ ਵਿੱਚ ਡਿੱਗਿਆ ਹੋਇਆ ਜਿਹੜਾ ਬਲਦ ਸੀਗਾ, ਉਹ ਬੜਾ ਹੀ ਪਰੇਸ਼ਾਨ ਸੀ। ਉਹਨੂੰ ਆਸ ਸੀ ਕਿ ਉਹਦਾ ਮਾਲਕ ਹੈ ਜਿਹੜਾ, ਉਹ ਕੁਛ ਨਾ ਕੁਛ ਕਰਕੇ ਉਹਨੂੰ ਖੂਹ ਚੋਂ ਕੱਢ ਹੀ ਲਊਗਾ। ਪਰ ਹੁਣ ਜਦੋਂ ਮਿੱਟੀ ਉੱਪਰੋਂ ਡਿੱਗਣ ਲੱਗ ਗਈ ਤਾਂ ਉਹ ਸਮਝ ਗਿਆ ਕਿ ਉਹਦਾ ਅੰਤਿਮ ਸਮਾਂ ਨੇੜੇ ਆ ਗਿਆ। ਹੁਣ ਉਹਦੇ ਮਾਲਕ ਨੇ ਉਹਨੂੰ ਕੱਢਣਾ ਨਹੀਂ, ਬਲਕਿ ਉਹਨੂੰ ਤਾਂ ਦਬਾ ਦੇਣ ਦੀਆਂ ਹੀ ਸਕੀਮਾਂ ਬਣ ਰਹੀਆਂ। ਤਾਂ ਉਹਨੇ ਆਪਣੇ ਦਿਮਾਗ 'ਤੇ ਜ਼ੋਰ ਦਿੱਤਾ ਕਿ ਕੀ ਹੋ ਸਕਦਾ, ਕਿਵੇਂ ਨਿਕਲ ਸਕਦਾ ਮੈਂ। ਕਿਸੇ ਵੀ ਢੰਗ ਨਾਲ ਉਹ ਛਾਲਾਂ ਤਾਂ ਮਾਰ ਕੇ ਨਿਕਲ ਹੀ ਨਹੀਂ ਸੀ ਸਕਦਾ। ਤਾਂ ਉਹਨੇ ਦਿਮਾਗ ਦੇ ਵਿੱਚ ਜਦੋਂ ਉਹਦੇ ਵਿਚਾਰ ਆਇਆ ਤਾਂ ਉਹ ਖੂਹ ਦੇ ਇੱਕ ਸਾਈਡ 'ਤੇ ਲੱਗ ਕੇ ਖੜ੍ਹ ਗਿਆ। ਮਿੱਟੀ ਹੈ ਜਿਹੜੀ ਉਹ ਖੂਹ 'ਚ ਡਿੱਗਦੀ ਰਹੀ। ਥੋੜ੍ਹੀ ਬਹੁਤ ਮਿੱਟੀ ਉਹਦੇ ਉੱਤੇ ਵੀ ਡਿੱਗਦੀ ਤਾਂ ਉਹ ਮਿੱਟੀ ਹੈ ਜਿਹੜੀ ਉਹਨੂੰ ਝਾੜ ਦਿੰਦਾ। ਹੌਲੀ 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 ਮਿੱਟੀ ਹੈ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ, ਜ਼ਿਆਦਾ ਤੋਂ ਜ਼ਿਆਦਾ ਡਿੱਗਦੀ ਰਹੀ। ਤਾਂ ਕਿਸਾਨ ਵੀ ਉੱਪਰ ਹੈਰਾਨ ਸੀ ਕਿ ਹੁਣ ਆਵਾਜ਼ਾਂ ਆਉਣੀਆਂ ਵੀ ਬੰਦ ਹੋ ਗਈਆਂ। ਉਹਨੇ ਸੋਚਿਆ ਕਿ ਸ਼ਾਇਦ ਮਰ ਹੀ ਗਿਆ ਹੋਣਾ, ਦੱਬ ਗਿਆ ਹੋਣਾ, ਪਰ ਫਿਰ ਵੀ ਉਹਨੇ ਸੋਚਿਆ ਕਿ ਮਿੱਟੀ ਤਾਂ ਮੈਂ ਹੋਰ ਪਾ ਹੀ ਦੇਵਾਂ। ਤਾਂ ਉਹ ਮਿੱਟੀ ਪਾਉਂਦਾ ਰਿਹਾ ਅਤੇ ਜਿਹੜਾ ਹੇਠਾਂ ਬਲਦ ਸੀਗਾ, ਉਹ ਉਸ ਮਿੱਟੀ ਨੂੰ ਹੌਲੀ ਹੌਲੀ ਆਪਣੇ ਪੈਰਾਂ ਹੇਠਾਂ ਲੈਂਦਾ ਰਿਹਾ ਅਤੇ ਆਪਦੇ ਉੱਤੋਂ ਮਿੱਟੀ ਹੈ ਜਿਹੜੀ ਉਹਨੂੰ ਝਿੜਕਦਾ ਰਿਹਾ। ਤਾਂ ਕੀ ਹੋਇਆ ਕਿ ਮਿੱਟੀ ਹੈ ਜਿਹੜੀ ਉਹਦੇ ਚੰਗਾ ਉਹਦਾ ਟਿੱਲਾ ਬਣ ਗਿਆ, ਉਹ ਮਿੱਟੀ ਇਕੱਠੀ ਹੋ ਗਈ ਖੂਹ ਦੇ ਵਿੱਚ ਅਤੇ ਬਲਦ ਹੈ ਜਿਹੜਾ ਉਹ ਹੁਣ ਮਿੱਟੀ ਦੇ ਉੱਪਰ ਸੀ। ਮਿੱਟੀ ਉੱਪਰ ਉੱਪਰ ਹੋਈ ਗਈ ਅਤੇ ਜਦੋਂ ਉਹ ਥੋੜ੍ਹਾ ਨੇੜੇ ਪਹੁੰਚਿਆ ਤਾਂ ਉਹਨੇ ਜ਼ੋਰ ਲਾ ਕੇ ਛਾਲ ਮਾਰੀ, ਖੂਹ ਵਿੱਚੋਂ ਬਾਹਰ ਆ ਗਿਆ। ਤਾਂ ਬਾਹਰ ਜਦੋਂ ਆਇਆ ਤਾਂ ਕਿਸਾਨ ਹੈਰਾਨ ਰਹਿ ਗਿਆ ਕਿ ਖੂਹ ਵਿੱਚੋਂ ਕਿਵੇਂ ਬਾਹਰ ਆ ਗਿਆ। ਤਾਂ ਗੱਲ ਇਹ ਹੈ ਕਿ ਜਿਹੜਾ ਬਲਦ ਹੈ ਉਹਨੇ ਆਪਣੇ ਦਿਮਾਗ ਤੋਂ ਕੰਮ ਲਿਆ। ਤਾਂ ਕਿਸੇ ਵੀ ਸਥਿਤੀ ਦੇ ਵਿੱਚ, ਕਿਸੇ ਵੀ ਸਿਚੁਏਸ਼ਨ ਦੇ ਵਿੱਚ, ਭਾਵੇਂ ਉਹ ਕਿੰਨੀ ਵੀ ਮਾੜੀ ਕਿਉਂ ਨਾ ਹੋਵੇ, ਜੇ ਅਸੀਂ ਦਿਮਾਗ ਤੋਂ ਕੰਮ ਲਈਏ ਤਾਂ ਅਸੀਂ ਖੂਹਾਂ ਚੋਂ ਵੀ ਨਿਕਲ ਸਕਦੇ ਹਾਂ। ਭਾਵੇਂ ਸਾਨੂੰ ਪਰਵਰਿਸ਼ ਕਰਨ ਵਾਲਾ, ਸਾਡੀ ਦੇਖਭਾਲ ਕਰਨ ਵਾਲਾ ਸਾਨੂੰ ਆਪ ਹੀ ਖਤਮ ਕਰਨ ਦਾ ਨਿਸ਼ਚਾ ਕਿਉਂ ਨਾ ਕਰ ਲੇ, ਪਰ ਜੇ ਦਿਮਾਗ ਸਾਡਾ ਚੱਲਦਾ ਤਾਂ ਫਿਰ ਉੱਥੇ ਅੰਤ ਨਹੀਂ ਹੁੰਦਾ, ਉੱਥੋਂ ਤਾਂ ਸ਼ੁਰੂਆਤ ਹੁੰਦੀ ਹੈ। Thank you.